ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਬਾਬਾ ਲੱਖਾ ਰਾਮੂਵਾਲ, ਗੁਰੂ ਗਿਆਨਨਾਥ ਧਰਮ ਸਮਾਜ ਸੇਵਾ ਸੁਸਾਇਟੀ ਤੋਂ ਚੇਅਰਮੈਨ। ਸਾਥੀਓ, ਆਪ ਸਭ ਨੂੰ ਪਤਾ ਹੀ ਹੈ ਕਿ ਇੱਕ ਕਾਫੀ ਦਿਨਾਂ ਤੋਂ ਜਿਹੜਾ ਵਾਦ ਵਿਵਾਦ ਖੜ੍ਹਾ ਹੋਇਆ ਵਾ, ਜੋ ਇੱਕ ਪੰਨੂ ਨਾਂ ਦਾ ਸ਼ਖਸ ਆ, ਜਿਹੜਾ ਬਾਹਰ ਬਹਿ ਕੇ ਬਾਬਾ ਸਾਹਿਬ ਅੰਬੇਡਕਰ ਬਾਰੇ ਜੋ ਆ ਗਲਤ ਬੋਲ ਰਿਹਾ। ਇਸ ਕੁੱਤੇ ਨੂੰ ਇਹ ਨਹੀਂ ਪਤਾ ਕਿ ਚਵਲਾ ਜ਼ਮਾਨੇ ਦਿਆ, ਤੈਨੂੰ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਵਾ। ਜੋ ਤੂੰ ਬਾਬਾ ਸਾਹਿਬ ਬਾਰੇ ਬੋਲਣ ਡਿਆ ਵਾ, ਸਾਡੇ ਨੌਜਵਾਨਾਂ ਨੂੰ ਭੜਕਾਉਣ ਡਿਆ ਵਾ, ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਜਿਹੜੇ ਵਾ ਲੋਕਾਂ ਨੂੰ ਤੂੰ ਭੜਕਾ ਰਿਹਾ ਵਾ, ਭੜਕਾਊ ਪ੍ਰਚਾਰ ਕਰ ਰਿਹਾ ਵਾ। ਬਾਹਰ ਬਹਿ ਕੇ ਜੋ ਤੂੰ ਸ਼ਰਾਰਤਾਂ ਕਰ ਰਿਹਾ ਨਾ ਪੰਨੂ, ਤੈਨੂੰ ਖੁੱਲ੍ਹਾ ਚੈਲੰਜ ਈ ਮੇਰੇ ਵੱਲੋਂ, ਜੇ ਆਪਣੇ ਪਿਓ ਦਾ ਪੁੱਤ ਆ ਨਾ ਤੇ ਇੰਡੀਆ 'ਚ ਆ, ਫਿਰ ਤੈਨੂੰ ਵੇਖਾਂਗੇ ਕਿ ਤੂੰ ਬਾਬਾ ਸਾਹਿਬ ਅੰਬੇਡਕਰ ਬਾਰੇ ਜਿਹੜਾ ਮਾੜਾ ਬੋਲਣ ਡਿਆ ਜਾਂ ਤੂੰ ਗਲਤ ਕਰਾਉਣ ਡਿਆ ਵਾ, ਉਹ ਕਿੱਦਾਂ ਕਰਾਉਣਾ। ਤੇ ਇੰਨੇ ਵੀ ਸਾਡੇ ਲੋਕ ਜਿਹੜੇ ਆ ਉਹ ਬੇਵਕੂਫ ਨਹੀਂ ਹੈਗੇ ਕਿ ਤੇਰੇ ਵਰਗੇ ਚਵਲ ਦੇ ਪਿੱਛੇ ਲੱਗ ਕੇ ਤੇ ਬਾਬਾ ਸਾਹਿਬ ਅੰਬੇਡਕਰ ਦੇ ਜਿਹੜੇ ਪ੍ਰਤਿਮਾ ਲੱਗੀ ਉਹਨਾਂ ਨਾਲ ਕੋਈ ਛੇੜਛਾੜ ਕਰੇ ਜਾਂ ਕੋਈ ਪੈਸਿਆਂ ਦੇ ਲਾਲਚ ਦੇ ਵਿੱਚ ਆਣ ਕੇ ਕੋਈ ਉੱਦਾਂ ਘਾਟਾ ਕਰੇ। ਮੈਂ ਸਾਥੀਓ ਆਪ ਸਭ ਨੂੰ ਵੀ ਬੇਨਤੀ ਕਰਦਾ ਵਾਂ ਕਿ ਇਹੋ ਜਿਹੇ ਚਵਲ ਬੰਦੇ ਦੇ ਪਿੱਛੇ ਲੱਗ ਕੇ ਕੋਈ ਵੀ ਬੰਦਾ ਜਿਹੜਾ ਵਾ ਉਹ ਮਤਲਬ ਇਹੋ ਜਿਹਾ ਕੰਮ ਨਾ ਕਰੇ, ਕਿਉਂਕਿ ਸਾਡੀ ਜਥੇਬੰਦੀ ਵੱਲੋਂ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਿੱਥੇ ਵੀ ਬਾਬਾ ਸਾਹਿਬ ਅੰਬੇਡਕਰ ਦੇ ਪ੍ਰਤਿਮਾ ਲੱਗੀ ਆ, ਸਾਡੇ ਜਥੇਬੰਦੀ ਦੇ ਲੋਕ ਜਿਹੜੇ ਅਸੀਂ ਵੀ ਉਹ ਲਾਏ ਹੋਏ ਆ। ਤੇਰਾ ਕੋਈ ਵੀ ਬੰਦਾ ਸਾਡੇ ਕਾਬੂ ਆ ਗਿਆ, ਇਹ ਵੇਖੀਂ ਬਣਦਾ ਕੀ ਆ ਫਿਰ। ਤੇ ਜੇ ਤੂੰ ਇੰਨੀ ਜੁਰਤ ਰੱਖਦਾ ਵਾ ਆਪਣੇ ਆਪ 'ਚ, ਤੇ ਉੱਥੇ ਬੈਠਿਆਂ ਭੌਂਕਣ ਨਾਲ ਕੁਛ ਨਹੀਂ ਹੋਣਾ। ਇੱਕ ਵਾਰੀ ਇੰਡੀਆ ਆ। ਇੰਡੀਆ ਦੇ ਵਿੱਚ ਜੇ ਤੇਰਾ ਵਾਲ-ਵਾਲ ਵੀ ਲੱਭ ਜੂਗਾ ਤੇ ਗੱਲ ਕਰੀਂ। ਤੇ ਤੂੰ ਪੰਨੂ, ਤੂੰ ਜਿਹੜਾ ਵਾ ਲੋਕਾਂ ਦੇ ਦਿਲਾਂ ਦੇ ਵਿੱਚੋਂ ਪਿਆਰ ਜਿਹੜਾ ਬਾਬਾ ਸਾਹਿਬ ਲਈ ਆ, ਉਹ ਤੂੰ ਖਤਮ ਨਹੀਂ ਕਰ ਸਕਦਾ ਤੇ ਨਾ ਤੇ ਤੂੰ ਉਹ ਪੈਸਿਆਂ ਨਾਲ ਹੀ ਖਰੀਦ ਸਕਦਾ। ਬਾਬਾ ਸਾਹਿਬ ਦਾ ਪਿਆਰ ਜਿਹੜਾ ਵਾ ਸਾਡੇ ਦਿਲਾਂ ਦੇ ਵਿੱਚ ਵਸ ਰਿਹਾ, ਸਾਡੇ ਰੋਮ ਰੋਮ ਦੇ ਵਿੱਚ ਆ, ਉਸ ਚੀਜ਼ ਨੂੰ ਤੂੰ ਖਤਮ ਨਹੀਂ ਕਰ ਸਕਦਾ। ਤੇ ਬਾਹਰ ਦੇਸਾਂ ਵਿਦੇਸਾਂ ਦੇ ਵਿੱਚ ਬਹਿ ਕੇ ਜਿਹੜਾ ਵਾ ਭੌਂਕਣਾ ਸੌਖੀ ਗੱਲ ਆ, ਤੇ ਜੇ ਕਿਸੇ ਕਰਤੂਤ ਦਾ ਤੂੰ ਮਾਲਕ ਆ ਤੇ ਫਿਰ ਇੰਡੀਆ 'ਚ ਆ ਜਰਾ। ਉੱਥੇ ਬਹਿ ਕੇ ਤੂੰ ਸ਼ਰਾਰਤਾਂ ਕਰੀ ਜਾਂਦਾ ਤੇ ਤੈਨੂੰ ਲੱਗਦਾ ਹੈ ਕਿ ਤੇਰਾ ਜਿਹੜਾ ਵਾ ਪੈਸਿਆਂ ਦਾ ਲਾਲਚ ਤੂੰ ਦੇਣ ਡਿਆ ਵਾ ਤੇ ਕੋਈ ਇਹੋ ਜਿਹੀ ਹਰਕਤ ਕਰੂਗਾ? ਤੈਨੂੰ ਲੱਗਦਾ ਇਹ ਕੰਮ ਵੀ ਤੇਰਾ ਹੀ ਮੰਨ ਲਊ ਕੋਈ ਚਵਲਾ?
ਕਿਸੇ ਦੇ ਸਿਰ ਤੇ ਜਿਹੜੀ ਆ ਉਹ ਨਹੀਂ ਉੱਡੀਦਾ। ਜੇ ਤੇਰੇ 'ਚ ਜੁਰਤ ਹੈ ਤੇ ਤੂੰ ਆਪ ਆ, ਤੇ ਜਾਂ ਤੇਰਾ ਕੋਈ ਮੁੰਡਾ ਵਾ, ਜਾਂ ਤੇਰਾ ਕੋਈ ਜਵਾਈ ਆ, ਜਾਂ ਤੇਰੀ ਕੋਈ ਰਿਸ਼ਤੇਦਾਰੀ 'ਚੋਂ ਹੈਗਾ, ਤੇ ਉਹ ਸਿੱਧਾ ਸਿੱਧਾ ਉਹਨੂੰ ਘੱਲ, ਦੱਸ ਕੇ ਘੱਲ। ਜੇ ਆਪਣੀਆਂ ਲੱਤਾਂ ਤੇ ਕੋਈ ਵਾਪਸ ਚੱਲ ਜੂਗਾ ਤੇ ਫਿਰ ਸਾਨੂੰ ਦੱਸੀਂ। ਭੌਂਕਣਾ ਹੀ ਆਸਾਨ ਆ ਤੇਰੇ ਵਾਸਤੇ, ਭੌਂਕਣਾ ਜਿਹੜਾ ਉਹ ਆਸਾਨ ਆ, ਪਰ ਤੂੰ ਇਹ ਕੰਮ ਜਿਹੜਾ ਉਹ ਨਾ ਤੇ ਅਸੀਂ ਕਿਸੇ ਨੂੰ ਕਰਨ ਦੇਣਾ ਤੇ ਨਾ ਤੂੰ ਕਰ ਹੀ ਸਕਦਾ। ਤੈਨੂੰ ਖੁੱਲ੍ਹਾ ਖੁੱਲ੍ਹਾ ਚੈਲੰਜ, ਜਦੋਂ ਮਰਜ਼ੀ ਤੇ ਜਦੋਂ ਮਰਜ਼ੀ ਦੱਸ ਕੇ ਆ। ਕੋਈ ਨਾ, ਤੂੰ ਦੱਸ ਕੇ ਵੀ ਨਾ ਆ, ਤੂੰ ਜਿਹਨੂੰ ਘੱਲਣਾ ਹੀ ਘੱਲ। ਮੈਂ ਬਾਬਾ ਲੱਖਾ ਤੈਨੂੰ ਖੁੱਲ੍ਹਾ ਚੈਲੰਜ ਕਰਦਾ ਕਿ ਮੈਂ ਜਥੇਬੰਦੀ ਦੇ ਆਪਣੀ ਦੇ ਜਿੰਨੇ ਵੀ ਮੇਰੇ ਸਾਥੀ ਹੈ ਨਾ ਮੇਰੇ ਨਾਲ ਜਥੇਬੰਦੀ ਦੇ, ਮੈਂ ਪੰਜਾਬ 'ਚ ਪੂਰੇ ਖਿਲਾਰੇ, ਤੇਰਾ ਇੱਕ ਵੀ ਬੰਦਾ, ਇੱਕ ਵੀ ਬੰਦਾ ਜਿੱਥੇ ਵੀ ਕਾਬੂ ਆ ਗਿਆ, ਉਹ ਵੀ ਆਪਣੇ ਆਪ ਦਾ ਜ਼ਿੰਮੇਵਾਰ ਆਪ ਹੋਊਗਾ। ਬਾਕੀ ਜਿਹੜਾ ਤੂੰ ਕਰਨ ਡਿਆ ਨਾ, ਇਹ ਤੇਰੇ ਪਿੱਛੇ ਚਵਲਾ ਕਿਸੇ ਨੇ ਲੱਗਣਾ ਨਹੀਂ ਆ। ਜਿੰਨਾ ਤੇਰੇ ਕੋਲ ਜ਼ੋਰ ਲੱਗਦਾ ਲਾ ਲਾ। ਇੱਧਰ ਵੀ ਫੁੱਲ ਤਿਆਰੀ 'ਚ ਹੀ ਆ ਸਾਰੇ। ਬਾਕੀ ਮੇਰੀ ਪ੍ਰਸ਼ਾਸਨ ਅੱਗੇ ਵੀ ਬੇਨਤੀ ਆ ਕਿ ਜੇ ਕੋਈ ਇਹੋ ਜਿਹਾ ਕੰਮ ਹੁੰਦਾ, ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਕੋਈ ਛੇੜਛਾੜ ਹੁੰਦੀ ਆ, ਤੇ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਊਗੀ। ਤੇ ਆਉਣ ਵਾਲੇ ਸਮੇਂ 'ਚ ਜਿਹਦੇ ਸਿੱਟੇ ਜਿਹੜੇ ਗੰਭੀਰ ਨਿਕਲਣਗੇ, ਰੋਡਾਂ ਤੇ ਵੀ ਉਤਰਾਂਗੇ, ਜੋ ਵੀ ਸਾਥ ਹੋਊਗਾ ਉਹ ਕਰਾਂਗੇ ਜੀ। ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।